ਬਾਕੀ ਬਾਈ ਬਰੀਡ ਦੇ ਨਾਲ ਨਾਲ ਵਜਨ ਵੀ ਬਹੁਤ ਫੁੱਲ ਆ ਬਾਈ ਬੱਚੀ ਦਾ ਹਨਾ।
ਵਜਨ ਫੁੱਲ ਆ ਵੀਰੇ, ਕੁਆਲਿਟੀ ਬਹੁਤ ਜ਼ਿਆਦਾ ਬੱਚੀ ਵੀਰੇ, ਸਰੀਰ ਵੱਲੋਂ ਵੀ, ਲੇਵੇ ਵੱਲੋਂ ਵੀ ਬਾਨਾ ਤੇ ਰੇਟ ਵੱਲੋਂ ਵੀ ਵਧਣਾ ਇਹਨੇ ਹਨਾ।
ਮਾਣੇ ਕਿ ਨਹੀਂ ਬਣਨਾ ਹਨਾ, ਬਿਲਕੁਲ ਹਨਾ ਬਾਈ।
ਇਹ ਆਪਾਂ ਅੱਜ ਦਾ ਰੇਟ ਦੱਸ ਦੋ, ਦੱਸਿਆ ਮਾਲਕ ਨੇ ਪਿਛਲੇ ਸੂਏ ਦਾ।
ਠੀਕ ਆ ਬਾਈ,
ਦੇਣੇ ਲਊਗੀ ਵੀਰੇ ਬਸ ਆ ਦੋ ਲੈ ਜੇ, ਚਾਰ ਲੈ ਜੇ, ਚਾਰ ਹੀ ਆ ਬੱਚੀ ਮੰਨ ਲਓ।
ਠੀਕ ਆ ਗੋਰੇ ਬਾਈ।
ਤੇ ਮੰਨ ਲਓ 33,000 ਦੀ ਬੱਚੀ ਦੇ ਦੋ।
ਹਾਂ ਯੈਸ, ਬਸ 33,000। ਕਿੰਨਾ ਕੁ ਦੁੱਧ ਬਾਈ ਦੱਸਿਆ ਉਹਨਾਂ ਨੇ ਮਾਲਕਾਂ ਨੇ?
ਇਹਦਾ 15 ਤੋਂ 16 ਵੀਰੇ ਪਿਛਲੇ ਸੂਏ ਦਾ ਬੈਠ ਦਾ ਦੱਸਿਆ, ਦੇਖ ਲਓ ਤੁਸੀਂ ਆਪ ਹੀ, ਆਪਾਂ ਨੂੰ ਪਤਾ ਬੈਠ ਨੂੰ ਕੋਈ ਜ਼ਿਆਦਾ ਨਹੀਂ।
ਹਾਂ ਤੇ
ਆਪਣੇ ਉਹ ਕੰਮ ਨਹੀਂ ਵੀਰੇ ਐਵੇਂ ਪੁਲ ਬੰਦ ਹੀ 20 ਕਿਲੋ ਦੱਸਿਆ ਨਾ, ਤੇ ਬਿਲਕੁਲ ਅੱਜ ਦਾ ਰੇਟ 38,000 ਚੋਂ ਮਾਨਤਾਨ ਕਰ ਦਾਂਗੇ। ਤੁਸੀਂ ਜਾ ਕੇ ਵੇਚਣੀ ਹੈ, ਇਹ ਚ 8-10 ਹਜ਼ਾਰ ਕਮਾਈ ਵੀ ਕਰ ਸਕਦਾ।
ਕਮਾਈ ਵੀ ਕਰੂਗੀ ਬਾਈ।
ਹਾਂਜੀ,
ਹਾਂ, ਕੀ ਮੁੱਲ ਕਿਤੇ ਗੋਰੇ ਇਹਦਾ ਇਹਦਾ 42 ਚੋਂ ਮਾਨਦਾ ਹਨਾ।
ਇਹਦਾ 42 ਚੋਂ ਮਾਨਤਾਨ ਵੀਰੇ, ਬੂਥੀ ਬਾਤੀ ਦੇਖ ਬੱਚੀ ਦੀ।
ਬਾਕੀ ਦੀ ਫੇਸ ਕੁਆਲਿਟੀ।
ਠੀਕ ਹੈ ਜੀ।
ਤੇ ਇਹਦਾ ਮੁੱਲ ਬਾਈ ਗੋਰੇ
ਇਹਦਾ ਵੀਰੇ ਕੱਚੀ ਦਾ ਬੱਚੀ ਦਾ 40,000 ਚੋਂ ਮਾਨਤਾਨ ਕਰ ਦਾਂਗੇ ਵੀਰੇ। ਹਾਂ, ਤਾਂ ਕੀ ਆਪਾਂ ਲੈਨੇ ਵੱਡੀ ਗਿਣਤੀ ਚ ਪਸ਼ੂ ਹਨਾ, ਵੀ ਆਪਾਂ ਦਿੰਨੇ ਥੋੜੇ ਮਾਰਜਨ ਤੇ ਪਸ਼ੂ।
40,000 ਚੋਂ ਮਾਨ। ਹਾਂ ਜੀ ਬਾਈ,
ਜੇ ਤਾਂ ਆਪਾਂ ਇੱਕ ਦੋ ਵੇਚਣੀਆਂ ਹੋਣ ਤੇ ਆਪਾਂ ਟਿਕਾ ਕੇ ਵੇਚ ਕੇ ਨਫਾ ਲਈਏ ਵੱਧ, ਕਿਉਂਕਿ ਅਸੀਂ ਲੈਨੇ ਮੁਨਾਫਾ ਥੋੜਾ, ਕਿਉਂਕਿ ਤਾਂ ਹੀ ਸਾਡੇ ਕੋਲ ਵੇਚਣ ਵਾਲੇ ਬੰਦੇ ਆਉਂਦੇ ਆ,
ਜੀ ਬਾਈ, ਜੀ ਬਾਈ। ਹਾਂ, ਉਹਨਾਂ ਨੂੰ ਵੀ ਕੁਛ ਨਾ ਕੁਛ ਦੇ ਜਾਂਦੇ ਨੇ।
ਜਾਂਦੇ ਆ। ਤੇ ਵਧੀਆ ਮਾਲ ਵੈ ਕੇ ਉਦੋਂ ਬਾਅਦ ਚ ਆ ਕੇ ਵੀ ਬਹੁਤ ਕਾਫੀ ਮਾਲ ਸੇਲ ਹੋ ਗਿਆ ਆਪਣੇ ਕੋਲੇ।
ਠੀਕ ਹੈ ਬਾਈ, ਉਹ ਆਇਆ ਵੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਫਿਰ ਪਹੁੰਚੇ ਹਾਂ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ, ਵੀਰੇ ਗੋਰੇ ਹੁਣਾਂ ਦੇ ਫਾਰਮ ਦੇ ਉੱਪਰ ਪਹੁੰਚੇ ਹਾਂ। ਕੁਝ ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਉਹਦਾ ਰਿਸਪੌਂਸ ਵੀ ਪੁੱਛਾਂਗੇ ਵੀ ਕਿੱਦਾਂ ਦੇ ਬਾਈ ਨੂੰ ਫੋਨ ਆਏ, ਕਿਵੇਂ ਦੇ ਜਾਨਵਰ ਸੇਲ ਹੋਏ, ਬਾਕੀ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਕਿੰਨੇ ਨਗ ਆ, ਰੇਟ ਅੱਜ ਬਾਈ ਗੋਰਾ ਕਹਿੰਦਾ ਉਸ ਦਿਨ ਨਾਲੋਂ ਵੀ ਬਾਈ ਜਾਇਜ਼ ਹੋਣਗੇ। ਗੋਰੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਵੀਰੇ ਤੁਹਾਨੂੰ ਵੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਹਨਾ, ਬਾਕੀ ਸਾਰੇ ਭਰਾਵਾਂ ਨੂੰ ਦੇਖਣ ਵਾਲਿਆਂ ਨੂੰ ਵੀ ਆਪਣੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੋਰੇ ਵੀਰੇ। ਆਪਾਂ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਆ ਹਨਾ ਬਾਈ, ਕਿੱਦਾਂ ਦਾ ਰਿਹਾ ਰਿਸਪੌਂਸ ਬਾਈ ਵੀਡੀਓ ਦਾ ਬਾਈ?
ਹਾਂਜੀ ਹਾਂਜੀ ਵੀਰੇ। ਵੀਰੇ ਬਹੁਤ ਵਧੀਆ ਆਪਾਂ ਨੂੰ ਫੋਨ ਆਏ ਹਨਾ, ਵੀ ਅਜੇ ਤੱਕ ਫੋਨ ਆਈ ਜਾਂਦੇ ਆ ਤੇ ਵਧੀਆ ਮਾਲ ਵੈ ਕੇ ਉਦੋਂ ਬਾਅਦ ਚ ਆ ਕੇ ਵੀ ਬਹੁਤ ਕਾਫੀ ਮਾਲ ਸੇਲ ਹੋ ਗਿਆ ਆਪਣੇ ਕੋਲੇ।
ਠੀਕ ਹੈ ਬਾਈ, ਉਹ ਆਇਆ ਵੀ ਆਪਣਾ ਉਹ ਸਰਕਲ ਆ ਹਨਾ, ਵੀ ਆਪਣਾ ਚੱਲੀ ਜਾਂਦਾ ਹਨਾ, ਵੀ ਜਾਨਵਰ ਆਈ ਜਾਂਦੇ ਨਿਕਲੀ ਜਾਂਦੇ ਹਨਾ।
ਹਾਂਜੀ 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 ਬਿਲਕੁਲ। ਹੁਣ ਆਪਣੇ ਕੋਲ ਸਵੇਰ ਵੀਰੇ, ਚਲੋ ਤੁਹਾਡਾ ਵੀ ਟਾਈਮ ਨਹੀਂ ਸੀ, ਜ਼ਰੂਰੀ ਕੰਮ ਸੀ।
ਜੀ ਬਾਈ,
ਸਵੇਰ 10 ਵੈੜਾਂ ਸੀਗੀਆਂ ਆਪਣੇ ਕੋਲੇ, 4 ਚਲੇ ਗਈਆਂ, ਦੋ ਤਾਂ ਤੁਹਾਡੇ ਸਾਹਮਣੇ ਹੁਣ ਚਲੇ ਗਈਆਂ।
ਠੀਕ ਹੈ ਬਾਈ। ਆ ਹੁਣ ਚੜੀਆਂ ਜਿਹੜੀਆਂ ਹਨਾ, 6 ਰਹਿ ਗਈਆਂ ਬਾਈ,
ਹਾਂਜੀ, ਤੇ 6 ਬਾਕੀ ਰਹਿ ਗਈਆਂ ਵੀਰੇ। ਮੰਨ ਲਓ 5-4 ਤਾਂ ਡੇਲੀ ਇੱਧਰ ਉੱਧਰ ਹੁੰਦੇ ਗਈਆਂ ਵੀਰੇ।
ਹੁੰਦੀਆਂ ਹੀ ਰਹਿੰਦੀਆਂ ਬਾਈ ਹਨਾ।
ਹਾਂਜੀ ਹਾਂਜੀ,
ਬਾਕੀ ਕਿਉਂਕਿ ਵੀਡੀਓ ਚੱਲੀ ਜਾਂਦੀਆਂ, ਉਹਦੇ ਨਾਲ ਲਿੰਕ ਬਣੇ ਵੇ ਆ ਹਨਾ, ਵਪਾਰੀ ਸੱਜਣ ਵੀ ਆਪਣੇ ਤੋਂ ਖਰੀਦੀ ਜਾਂਦੇ ਹਨਾ।
ਬਣੇ ਆ ਵੀਰੇ। ਵੀਰੇ ਕਿਉਂਕਿ ਇਹਨਾਂ ਬਹੁਤ ਟਾਈਮ ਤੇ ਕੰਮ ਕਰਦੇ, ਕੋਈ ਨਾ ਪੁਰਾਣੇ ਭਰਾ ਤੁਰੇ ਹੀ ਆਉਂਦੇ ਆ ਹਨਾ, ਨਵੇਂ ਵੀ ਪੁਰਾਣੇ ਵੀ।
ਹਾਂ ਬਿਲਕੁਲ ਹਨਾ ਬਾਈ।
ਹਾਂਜੀ
ਤੇ ਗੋਰੇ ਬਾਈ ਆਪਾਂ ਜ਼ਿਆਦਾ ਸਮਾਂ ਨਾ ਲਈਏ ਹਨਾ, ਤੇ ਆਪਾਂ ਅੱਜ ਦੇ ਰੇਟ ਦੱਸ ਦਈਏ ਗੋਰੇ, ਕਿੱਥੋਂ ਕੁ ਸ਼ੁਰੂ ਹੋਣਗੇ ਅੱਜ ਬਾਈ?
ਹਾਂਜੀ ਹਾਂਜੀ। ਅੱਜ ਮੰਨ ਕੇ ਚਲੋ ਵੀਰੇ ਆਪਣੇ ਕੋਲ ਇਹ 35,000 ਤੋਂ ਲੈ ਕੇ ਹਨਾ 48,000 ਤੱਕ ਹੋਣਗੇ ਜੀ।
ਅੱਜ ਉਦੋਂ ਨਾ ਵੀ ਜਾਇਜ਼ ਹੋ ਗਿਆ ਰੇਟ ਹੈ, ਤੇ ਕਿਉਂਕਿ ਬਾਈ ਕਹਿੰਦਾ ਵੀ ਜਿਹੜੀਆਂ ਆਪਾਂ ਦਿਖਾਉਣੀਆਂ ਸੀ ਉਹ ਚਾਰੇ ਬੱਚੀਆਂ ਯਾਰ ਅੰਦਰ ਬਾਈ ਸੇਲ ਹੋ ਗਈਆਂ ਕਿ ਨਹੀਂ?
ਹਾਂ, ਉਦੋਂ ਵੀ ਜਾਇਜ਼ ਆ ਵੀਰੇ ਮੰਨ ਲਓ। ਹਾਂਜੀ
ਚਲੋ ਗੋਰੇ ਉਹ ਵੀ ਆਪਾਂ ਵੀਡੀਓ ਸੇਲ ਵਾਸਤੇ ਪਾਉਣੀ, ਚਲੋ ਕਿਸੇ ਉਹਦੇ ਕਾਰਨ ਚੱਲ ਸੀਗਾ ਉਹ ਚਲੀਆਂ ਗਈਆਂ ਹਨਾ ਬਾਈ।
ਹਾਂਜੀ, ਚਾਰ ਸੇਲ। ਬਿਲਕੁਲ ਬਿਲਕੁਲ ਜੀ, ਚਲੇ ਗਈਆਂ ਬਿਲਕੁਲ।
ਤੇ ਗੋਰੇ ਸਭ ਤੋਂ ਪਹਿਲਾਂ ਕਰਮ ਵਾਲੀ ਦੇ ਆਪਾਂ ਇੱਕ ਨੰਬਰ ਵਾਲੀ ਤੇ ਆ ਜਾਈਏ, ਇਹਦੀ ਬਾਈ ਕੀ ਡਿਟੇਲ ਆ ਜਿਹੜੀ ਸਭ ਤੋਂ ਪਹਿਲੀ ਕਰੇ?
ਹਾਂਜੀ, ਇਹਨੇ ਬੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, 6 ਦੰਦ ਮੂੰਹ ਤੋਂ ਆ, 10 ਤੋਂ 15 ਦਿਨ ਦੀ ਕੱਚੀ ਆ ਵੀਰੇ, ਠੀਕ ਆ ਜੀ।
ਠੀਕ ਹੈ ਬਾਈ, ਠੀਕ ਹੈ ਬਾਈ,
ਤੇ ਪਿਓਰ ਜਰਸੀ ਫੁੱਲ ਕੁਆਲਿਟੀ ਵਾਲੀ ਬੱਚੀ ਆ ਵੀਰੇ।
ਠੀਕ ਹੈ ਬਾਈ।
ਬਾਕੀ ਜਿਹੜਾ ਦੁੱਧ ਦੀ ਗੱਲ ਆ ਗਈ ਵੀਰੇ, ਦੁੱਧ ਆਪਾਂ ਉਹ ਦੱਸਾਂਗੇ ਜਿਹੜਾ ਪਿਛਲੇ ਘਰ ਨੇ ਆਪਾਂ ਨੂੰ ਦੱਸਿਆ।
ਦੱਸਿਆ
ਬਾਕੀ ਕੋਈ ਵੈੜ ਆ ਵੀਰੇ, ਭਰਾ ਆਪਣੀ ਸਮਝ ਨਾਲ ਲਵੇ, ਕਿਉਂਕਿ ਮੇਰੀਆਂ ਖਰੀਦੀਆਂ ਘਰ ਦੀਆਂ ਨਹੀਂ ਹਨਾ।
ਜੀ ਬਾਈ।
ਜੇ ਤਾਂ ਮੇਰੇ ਘਰ ਦੀ ਹੋਵੇ ਮੈਂ ਗਾਰੰਟੀ ਦੇ ਦੇਵਾਂ।
ਜੀ ਬਾਈ।
ਅਗਲਾ ਆਪਦੀ ਸਮਝ ਨਾਲ ਲੈ ਲਵੇ ਮੈਂ ਕਿੰਨਾ ਚੋ ਸਕਦਾ, ਆਪਣੀ ਥਣਾਂ ਦੀ ਗਾਰੰਟੀ ਹੋਊ।
ਥਣਾਂ ਦੀ ਗਾਰੰਟੀ।
ਹਾਂਜੀ।
ਗੁਰੇ, ਇਹ ਚੀਜ਼ ਮੈਂ ਅੱਗੇ ਵੀ ਬਾਈ ਬੋਲਦਾ ਹੁੰਦਾ, ਕੋਈ ਵੀ ਵਪਾਰੀ ਸੱਜਣਾ ਉਹ ਜਦੋਂ ਵੀ ਪਸ਼ੂ ਖਰੀਦ ਕੇ ਲਿਆਉਂਦਾ ਏ, ਉਹ ਆਪਦੇ ਵਾਧੇ ਨੂੰ ਲੈ ਕੇ ਆਉਂਦਾ।
ਬਿਲਕੁਲ ਬਿਲਕੁਲ।
ਕਿਉਂਕਿ ਇਹ ਐ ਹੁੰਦਾ ਵੀ ਜੇ ਜਾਨਵਰ ਬਾਈ ਸੇਲ ਨਹੀਂ ਵੀ ਹੁੰਦਾ ਤਾਂ ਆਪਾਂ ਨੂੰ ਵੀ ਘਰੇ ਚੋਣੀ ਆ ਹਨਾ।
ਵੀ ਘਰੇ ਵੀ ਚੋ ਸਕਦੇ ਆਪਾਂ। ਹਾਂਜੀ।
ਤੇ ਉਹ ਤੁਹਾਡੀ ਸਮਝ ਨਾਲ ਖਰੀਦੇ, ਗਾਂਹ ਵਾਲਾ ਬੰਦਾ ਆਪਦੀ ਸਮਝ ਨਾਲ ਖਰੀਦੇ।
ਗਾਂਹ ਵਾਲਾ ਭਰਾ ਆਪਣੀ ਸਮਝ ਨਾਲ ਖਰੀਦੇ।
ਤੇ ਗੁਰੇ ਬਾਈ ਤੋਰੀਏ ਪਹਿਲਾਂ ਹਨਾ ਇੱਕ ਨੰਬਰ ਵਾਲੀ ਵੱਛੀ ਨੂੰ।
ਹਾਂਜੀ।
ਇਹਦਾ ਸੂਆ ਦੱਸਿਆ ਬਾਈ ਦੂਜਾ?
ਦੋ ਦੰਦ, ਛੇ ਦੰਦ ਵੀਰੇ, ਦੂਜਾ ਸੂਆ।
ਛੇ ਦੰਦ। ਲਓ ਵੀ ਮਿੱਤਰੋ, ਵੱਛੀ ਬਰੀਡ, ਬਾਕੀ ਬਾਈ ਬਰੀਡ ਦੇ ਨਾਲ ਨਾਲ ਵਜਨ ਵੀ ਬਹੁਤ ਫੁੱਲ ਆ ਬਾਈ ਵੱਛੀ।
ਵਜਨ ਫੁੱਲ ਆ ਵੀਰੇ, ਕੁਆਲਿਟੀ ਬਹੁਤ ਜ਼ਿਆਦਾ ਵੱਛੀ ਦੀ। ਬਸ ਸਿਰਫ ਇਹੀ ਆ ਵੀ ਜਿਹੜੇ ਚਲੋ 10 ਦਿਨ ਅਗਲੇ ਨੂੰ ਸਾਂਭਣੀ ਪੈਣੀ ਆ।
ਹਾਂ, ਕੱਚੀ ਆ ਹਨਾ ਇਹ।
ਹਾਂਜੀ।
ਤੇ ਲਓ ਵੀ ਤੁਸੀਂ ਫੇਸ ਕੁਆਲਿਟੀ ਦੇਖੋ, ਬਾਕੀ ਵੇਟ ਬੂਟ। ਗੁਰੇ, ਕੀ ਮੁੱਲ ਆ ਬਾਈ ਇਹਦਾ?
ਇਹ ਵੱਛੀ ਦਾ ਵੀਰੇ 48,000 ਚੋਂ ਮਾਣ ਤਾਨ ਕਰ ਦਾਂਗੇ ਆਪਾਂ।
48,000 ਰੁਪਏ। ਚਲੋ ਵੀ ਮਿੱਤਰੋ ਹਨਾ।
ਬੂਥੀ ਕੁਆਲਿਟੀ ਦੇਖ ਲਓ ਕਿੰਨੀ ਆ
ਹਾਂ, ਬਰੀਡ ਬਰੂਡ ਦੇਖ ਲਓ। ਬਾਕੀ ਗੋਰੇ ਵੀ ਤਿਆਰੀ ਚ ਆਈ ਜਾਊਗੀ, ਉਸ ਹਿਸਾਬ ਨਾਲ ਫਿਰ ਇਹਨੇ ਤਾਂ ਵੀ ਕੇ ਬਣਨਾ ਇਹਨੇ ਕਿ
ਵੀਰੇ ਸਰੀਰ ਵੱਲੋਂ ਵੀ, ਲੇਵੇ ਵੱਲੋਂ ਵੀ ਬਣਨਾ ਤੇ ਰੇਟ ਵੱਲੋਂ ਵੀ ਵਧਣਾ ਇਹਨੇ ਹਨਾ।
ਬਿਲਕੁਲ ਹਨਾ।
ਇਹ ਆਪਾਂ ਅੱਜ ਦਾ ਰੇਟ ਦੱਸਤਾ।
ਬਿਲਕੁਲ ਹਨਾ ਬਾਈ।
ਇਹਦੇ ਚੋਂ ਮਾਣ ਤਾਨ ਕਰ ਦਾਂਗੇ।
ਹਾਂ ਬਾਈ, ਇਹਦਾ ਮੁੱਲ ਹੈਗਾ 48,000। ਇਹਦੇ ਚ ਬਾਈ ਕਹਿੰਦਾ ਥੋੜਾ ਬਹੁਤਾ ਕੋਈ ਮਾਣ ਤਾਨ ਹੋ ਜਾਊਗਾ।
ਵੀ ਬਾਕੀ ਆਪਣੇ ਇਹ ਨਹੀਂ ਹੋਊਗਾ ਵੀਰੇ ਵੀ ਜ਼ਿਆਦਾ ਰੇਟਾਂ ਦਾ ਫਰਕ ਨਹੀਂ ਹੁੰਦਾਗਾ।
ਠੀਕ ਹੈ ਬਾਈ।
ਪੁਰਾਣੇ ਭਰਾਵਾਂ ਨੂੰ ਤਾਂ ਸਾਰਿਆਂ ਨੂੰ ਪਤਾ ਹਨਾ।
ਜੀ ਬਾਈ।
ਵੀ ਮਾਣ ਤਾਨ ਹੋਊਗਾ ਵੀ ਜਾਇਜ਼ ਜਿਹੜਾ ਹਨਾ।
ਜਾਇਜ਼ ਆਹੋ, ਕੋਈ ਉਹ ਬਾਈ ਆਏ ਬੰਦੇ ਨੂੰ ਆਇਆ ਹੁੰਦਾ ਵੀ ਚੱਲ ਯਾਰ 100 ਵੀ ਛੱਡਤਾ, ਵੀ ਅਗਲਾ ਕਹਿੰਦਾ ਵੀ ਸਾਡਾ ਮਾਣ ਹੋ ਗਿਆ ਹਨਾ।
ਜੀ, ਹਾਂਜੀ।
ਤੇ ਉਹ ਚੀਜ਼ ਐ ਵੀ ਜੇ ਇਸੇ ਦਾ 52 53 ਕਰਕੇ ਵੀ 4000 ਛੱਡਣਾ, ਉਹ ਤਾਂ ਫਿਰ ਉੱਥੇ ਹੀ ਗਈ ਗੱਲ।
ਉਹ ਤਾਂ ਫਿਰ ਸੌਦੇਬਾਜ਼ੀਆਂ ਹੀ ਹੋ ਗਈਆਂ ਬਈ।
ਸੌਦੇਬਾਜ਼ੀਆਂ ਹੋ ਗਈਆਂ ਹਨਾ।
ਹਾਂਜੀ।
ਤੇ ਉਹ ਬਾਈ ਥਣਾਂ ਥੁਣਾਂ ਦੀ ਡਨ ਆ ਨਾ ਆਪਣੀ?
ਵੀਰੇ ਕੋਈ ਵੀ ਵੈੜ ਹੋਊਗੀ ਆਪਣੀ ਗਾਰੰਟੀ ਹੋਊਗੀ ਥਣਾਂ ਦੀ।
ਬਸ ਠੀਕ ਹੈ ਨਾ।
ਜਿਹਦਾ ਕਿਸੇ ਭਰਾ ਨੇ ਆਉਣਾ ਪਾਸ ਕਰਕੇ ਲੈ ਜਾਵੇ ਹਨਾ। ਨਹੀਂ ਆਉਣਾ ਤੇ ਗੱਡੀ ਤੋਂ ਉਤਰਦੀ ਗਾਂ ਦੇ ਥਣ ਦੇਖ ਲਵੇ ਹਨਾ। ਜੇ ਗਲਤ ਹੋਊਗੀ ਗੱਡੀ ਦਾ ਕਿਰਾਇਆ ਆਪਣਾ ਹੋਊਗਾ।
ਬਿਲਕੁਲ ਹਨਾ। ਠੀਕ ਹੈ ਬਾਈ।
ਗਾਂ ਵਾਪਸ ਭੇਜ ਦੇਵੇ।
ਬਿਲਕੁਲ ਹਨਾ ਬਾਈ। ਇਹ ਬਾਈ ਗੋਰੇ ਅੱਗੇ ਵੀ ਤੁਸੀਂ ਦੱਸੇ ਵੀ ਆਪਾਂ ਹਮੇਸ਼ਾ ਪਸ਼ੂ ਸਾਫ਼ ਲੈਂਦੇ ਆ ਹਨਾ ਬਾਈ।
ਥਣਾਂ ਥੁਣਾਂ ਦਾ ਵੀਰੇ ਓਕੇ ਲੈਣਾ ਵਾ।
ਤੇ ਗੋਰੇ ਬਾਈ ਦੂਸਰੇ ਨੰਬਰ ਵਾਲੀ ਵੱਛੀ ਦੀ ਕੀ ਗੱਲ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ।
ਠੀਕ ਹੈ ਬਾਈ।
ਦਿਨ ਇਹ ਵੱਧ ਤੋਂ ਵੱਧ ਹਫਤਾ ਮੰਨ ਲਓ, ਇਹ ਨਹੀਂ ਪਤਾ ਪੰਜਾਂ ਚਾਰਾਂ ਦਿਨਾਂ ਦੀ ਸੂਪੇ।
ਠੀਕ ਹੈ ਬਾਈ।
ਤੇ 16 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ, ਕਾਫੀ ਕਲਰ ਚ ਜਰਸੀ ਆ।
ਠੀਕ ਹੈ ਬਾਈ।
ਕੱਦ ਕੁੱਦ ਫੁੱਲ ਆ, ਲੰਮੀ ਲੰਮੀ ਪੂਰੀ ਆ ਵੈੜ।
ਠੀਕ ਹੈ ਬਾਈ। ਗੋਰੇ ਤੋਰੀਏ ਇਹਨੂੰ ਵੀ ਬਾਈ।
ਹਾਂਜੀ।
ਤੇ ਇਹ ਬਾਈ ਦੋਨੇ ਵੱਡੀਆਂ ਹੀ ਆ ਗਈਆਂ ਇਹ ਹਨਾ?
ਹਾਂਜੀ, ਵੱਡੇ ਜੀ।
ਤੇ
ਕੱਦ ਮੰਨ ਲਓ ਚਲੋ ਵੀ ਸਾਰੀਆਂ ਵੈੜਾਂ ਦੇ ਇੱਕੋ ਜਿਹੀ, ਐਕਟਿਵ ਵੈੜ ਦਾ ਥੋੜਾ ਹਾਂਜੀ।
ਇੱਕ ਵੈੜ ਛੋਟੀ ਆ ਹਨਾ। ਤੇ ਗੁਰੇ ਸੂਆ ਤੁਸੀਂ ਦੱਸਿਆ ਦੂਜਾ ਬਾਈ ਇਹਦਾ?
ਦੂਜਾ ਵੀਰੇ, ਦੂਜਾ।
ਕਿੰਨਾ ਕੁ ਦੁੱਧ ਬਾਈ ਦੱਸਿਆ ਉਹਨਾਂ ਨੇ ਮਾਲਕਾਂ ਨੇ?
ਇਹਦਾ 15 ਤੋਂ 16 ਵੀਰੇ ਪਿਛਲੇ ਸੂਏ ਦਾ ਵੈੜ ਦਾ ਦੱਸਿਆ। ਦੇਖ ਲਓ ਤੁਸੀਂ ਆਪ ਹੀ, ਆਪਾਂ ਨੂੰ ਪਤਾ ਵੈੜ ਨੂੰ ਕੋਈ ਜ਼ਿਆਦਾ ਨਹੀਂ।
ਹਾਂ।
ਆਪਣੇ ਉਹ ਕੰਮ ਨਹੀਂ ਵੀਰੇ, ਐਵੇਂ ਪੁਲ ਬੰਨ੍ਹ ਦਈਏ 20 ਕਿਲੋ ਦੱਸਿਆ ਨਾ, ਵੀ ਜਿੰਨਾ ਕੁ ਦੱਸਿਆ ਆਪਾਂ ਤਾਂ ਉਹੀ ਗੱਲ
ਦੁੱਧ ਗੋਰੇ ਇਹ ਚੀਜ਼ ਹੁੰਦੀ ਹੈ ਨਾ, ਦੁੱਧ ਹੁੰਦਾ ਬਾਈ ਮੈਂ ਅੱਗੇ ਵੀ ਇਹ ਗੱਲ ਕਰਦਾ ਨਾ ਸੇਵਾ ਦਾ ਹਨਾ।
ਸੇਵਾ। ਹਾਂਜੀ।
ਮੈਂ ਇਹ ਗੱਲ ਕਹਿੰਦਾ ਨਾ ਵੀ ਪਸ਼ੂ ਬਾਈ ਸਿੱਧੀ ਸੂਣੀ ਸੂਪੇ, ਜੇਰ ਜੂਰ ਸਹੀ ਪੈ ਜੇ ਪਸ਼ੂ ਦੀ ਹਨਾ, ਤੇ ਪਸ਼ੂ ਦੀ ਕੇਅਰ ਹੋ ਜੇ ਪਹਿਲੇ 5-4 ਦਿਨ।
ਬਿਲਕੁਲ। ਬਿਲਕੁਲ ਵੀਰੇ।
ਤੇ ਫੇਰ ਬਾਈ ਜਿਹੜਾ ਉਹਦਾ ਥਣ ਭਾਂਡਾ ਓਨਾ ਉਹਨੇ ਦੁੱਧ ਦੇਈ ਜਾਣਾ।
ਆਟੋਮੈਟਿਕ ਹੀ ਬਣ ਜਾਂਦਾ ਵੀਰੇ।
ਤੇ ਗੋਰੇ ਬਾਈ ਕੀ ਮੁੱਲ ਕਰਨਾ ਇਹਦਾ ਕਰਮ ਵਾਲੀ ਦਾ?
ਵੀਰੇ ਲੋਕਾਂ ਕੋ 55 60 ਕੋ ਮਰਜ਼ੀ ਕਰ ਲਈਏ, ਇਹਦਾ ਵੀ 48 ਚੋਂ ਮਾਨਤਾਨ ਹੀ ਚੱਲੂ।
48 ਚ ਬਾਈ ਮਾਨਤਾਨ ਹੋ ਜਾਊਗਾ।
ਹਾਂਜੀ।
ਤੇ ਪਰ ਵੱਛੀ ਦੇ ਥਣ ਥੁਣ ਬਹੁਤ ਸੋਹਣੇ ਆ ਹਨਾ, ਤੇ ਇਹ ਉਹਦੇ ਨਾਲੋਂ ਬਾਈ ਘੱਟ ਕੱਚੀ ਆ ਹਨਾ?
ਇਹ 4-5 ਦਿਨ ਵੀਰੇ।
ਹਾਂ।
ਐਂਡ ਹਫਤਾ ਮੰਨ ਕੇ ਚਲੋ ਗਾਹਕ ਲੈ ਲਵੇ ਵੀ ਸੂ ਪੂਗੀ 3-4 ਦਿਨਾਂ ਤੱਕ ਵੀ ਸੂ ਸਕਦੀ ਆ।
ਹਾਂ, ਬਸ ਠੀਕ ਆ ਨਾ ਬਾਈ।
ਹਾਂਜੀ।
ਤੇ ਬਾਕੀ ਤੁਸੀਂ ਦੇਖੋ ਹਨਾ।
ਬਾਕੀ ਲੇਵਾ ਲੂਆ ਅੱਜ ਤਾਂ ਢਿੱਲ ਢੁੱਲ ਬਹੁਤ ਪਈ ਵੀਰ, ਫੇਰ ਹੀ ਕੱਢ ਜਾਣੀ ਇਹਨੇ ਮੰਨ ਲਓ।
ਹਾਂ ਬਿਲਕੁਲ ਹਨਾ ਬਾਈ।
ਹਾਂਜੀ।
ਤੇ ਜਿਵੇਂ ਜਿਵੇਂ ਉਹ ਆਈ ਜਾਊ, ਇਹ ਵੀ ਬਾਈ ਗਰਮੀਆਂ ਦਾ ਮੈਂ ਕਹਿੰਦਾ ਤੋਹਫਾ ਹੀ ਇਹਨੇ ਹਨਾ, ਗਰਮੀ ਨਹੀਂ ਇਹਨੇ ਮੰਨਣੀ ਮੁੰਨਣੀ ਹਨਾ, ਜਿੱਥੇ ਮਰਜ਼ੀ ਬੰਨੀ ਰੱਖੋ।
ਤੋਹਫਾ ਹੀ ਆ ਵੀਰੇ, ਗਰਮੀ ਗੁਰਮੀ ਨਹੀਂ ਮੰਨਣੀ ਇਹਨੇ। ਹਾਂਜੀ। ਹਾਂਜੀ।
ਤੀਸਰੇ ਨੰਬਰ ਵਾਲੀ ਦੀ ਦੱਸ ਦਈਏ ਵੱਛੀ ਦੀ, ਇਹਦੀ ਕੀ ਡਿਟੇਲ ਆ ਬਾਈ?
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਮਾਲਕਾਂ ਦੇ ਦੱਸਣ ਮੁਤਾਬਕ 12 ਦਿਨ ਪਏ ਇਹਦੇ ਜੀ।
ਜੀ ਬਾਈ। ਠੀਕ ਆ ਬਾਈ।
ਠੀਕ ਹੈ, ਇਹ ਕੋਈ 4 ਦਿਨ ਉੱਤੇ ਵੀ ਜਾ ਸਕਦੀ ਆ। ਠੀਕ ਹੈ, ਤੇ 14 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ।
ਠੀਕ ਆ ਬਾਈ। ਪਹਿਲੇ ਸੂ ਹਨਾ, ਪਹਿਲੇ ਸੂਏ ਦਾ ਇਹਦਾ।
ਹਾਂ ਹਾਂਜੀ ਹਾਂਜੀ।
ਤੇ ਬਾਈ ਕੀ ਮੁੱਲ ਆ ਗੋਰੇ ਇਹਦਾ ਬਾਈ?
ਇਹ ਵੱਛੀ ਦਾ ਵੀਰੇ ਬਿਲਕੁਲ ਅੱਜ ਦਾ ਰੇਟ 38,000 ਚੋਂ ਮਾਨਤਾਨ ਕਰ ਦਾਂਗੇ। ਤੁਸੀਂ ਬੱਚੀ ਦੇਖ ਲਓ ਕਿੱਡੀ ਆ ਹਨਾ, ਵੀ ਅੱਜ ਦਾ ਰੇਟ ਆਪਾਂ 38,000 ਚੋਂ ਮਾਨ ਕਰ ਦਾਂਗੇ।
ਬਸ ਠੀਕ ਆ ਨਾ। ਹਾਂ, ਤੇ ਬਾਕੀ ਬਾਈ ਥਣ ਵੀ ਚਾਰ ਇੱਕੋ ਜਿਹੇ ਹਨਾ, ਵੀ ਕੋਈ ਵਧਮਾ ਨਹੀਂ ਕੋਈ ਘਟਮਾ ਨਹੀਂ ਥਣ ਹਨਾ।
ਚਾਰ ਥਣ ਵੀਰੇ, ਕਿਸੇ ਦੇ ਫੋੜ ਛਾਂਗ ਹੈ ਨਹੀਂ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦੇਖੋ ਇਹ ਵੀ ਵੱਛੀ ਪੂਰੀ ਵਜਨ ਚ ਆ ਹਨਾ।
ਹਾਂਜੀ।
ਤੇ ਇਹਦਾ ਮੁੱਲ ਵੀ ਬਾਈ ਆਪਾਂ 38,000 ਹਨਾ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਹਨਾ ਉਹ ਵੀ।
38 ਚੋਂ ਮਾਨਤਾਨ ਕਰ ਦਾਂਗੇ ਵੀਰੇ। ਬੱਚੀ ਦੇਖ ਲੈ ਕਿੱਡੀ ਆ,
ਤੇ ਆਹ ਦੇਖੋ ਤੁਸੀਂ ਹਨਾ, ਬਾਕੀ ਚਮਕ ਦਮਕ ਤੇ ਬਾਕੀ ਮੈਂ ਕਹਿੰਦਾ ਵੀ ਕੱਦ ਤੁਹਾਨੂੰ ਆਪਾਂ ਆਈਡੀਆ ਕਰਾਤਾ। ਬਾਕੀ ਬਾਈ ਮੇਰੇ ਹਿਸਾਬ ਨਾਲ ਇਹਦਾ ਥਣ ਵੀ ਬਹੁਤ ਸੋਹਣਾ ਚਬਾਈ ਵਾਲਾ ਹੋਊਗਾ ਕਿ ਨਹੀਂ?
ਬਹੁਤ ਸੋਹਣਾ ਥਣ ਆ ਵੀਰੇ, ਤੋਰੇ ਤਾਰੇ ਦੀਆਂ ਸਾਰੀਆਂ ਸ਼ੁੱਧ ਹੀ ਆ ਵੱਛੀਆਂ ਮੰਨ ਲਾ।
ਹਾਂ, ਇਹ ਆਪਾਂ ਤੋਰ ਕੇ ਦਿਖਾਉਣ ਦਾ ਮਤਲਬ ਇਹੀ ਹੁੰਦਾ ਹਨਾ ਜਾਨਵਰ ਦਾ। ਇਹ ਮਿਲ ਜਾਣੀ ਆਪਾਂ ਨੂੰ 38,000 ਚ ਹਨਾ। ਉਹ ਚੋਂ ਵੀ ਬਾਈ ਕਹਿੰਦਾ ਥੋੜਾ ਬਹੁਤਾ ਕੋਈ ਮਾਣ
ਹਾਂਜੀ। ਬਾਕੀ ਇਹ ਰੇਟ ਵੀਰੇ ਅੱਜ ਦਾ, ਅੱਜ ਕੇ ਭਰਾ ਨੇ ਸਾਂਭ ਕੇ ਜਾ ਕੇ ਵੇਚਣੀ ਹੈ, ਇਹ ਚ 8-10 ਹਜ਼ਾਰ ਕਮਾਈ ਵੀ ਕਰ ਸਕਦਾ।
ਕਮਾਈ ਵੀ ਕਰੂਗੀ ਬਾਈ।
ਹਾਂਜੀ।
ਹਾਂ ਗੋਰੇ ਬਾਈ, ਬਹੁਤ ਬੰਦੇ ਸੱਜਣ ਹੋਣਗੇ, ਵਪਾਰੀ ਬੰਦੇ ਤੁਹਾਡੇ ਤੋਂ ਲੈ ਲੈਂਦੇ ਹੋਣਗੇ ਹਨਾ।
ਬਾਈ ਮੰਨ ਕੇ ਚੱਲ ਜੇ ਆਪਾਂ ਵੀਰੇ 100 ਗਾਂ ਵੇਚਦੇ ਆ ਤੇ ਉਹਦੇ ਚੋਂ ਮੰਨ ਕੇ ਚੱਲ 60 ਗਾਈਆਂ ਤਾਂ ਵੇਚਣ ਵਾਲੇ ਲੈ ਜਾਂਦੇ ਆਪਣੇ ਤੋਂ।
ਹਾਂ
ਹਾਂਜੀ ਹਨਾ ਬਾਈ।
ਬਿਲਕੁਲ। ਵਪਾਰੀ ਸੱਜਣ ਨੂੰ ਦੇਣ ਦਾ ਮਤਲਬ ਇਹੀ ਹੈ ਵੀ ਆਪਣਾ ਮਾਰਜਨ ਘੱਟ ਹੁੰਦਾ ਇਹਨਾਂ ਚ ਹਨਾ।
ਹਾਂਜੀ। ਵੀਰੇ ਗੱਲ ਪਤਾ ਕੀ, ਆਪਾਂ ਲੈਨੇ ਵੱਡੀ ਗਿਣਤੀ 'ਚ ਪਸ਼ੂ ਹਨਾ, ਵੀ ਆਪਾਂ ਦਿੰਨੇ ਥੋੜੇ ਮਾਰਜਨ ਤੇ ਪਸ਼ੂ।
ਹਾਂ ਜੀ ਬਾਈ,
ਜੇ ਤਾਂ ਆਪਾਂ ਇੱਕ ਦੋ ਵੇਚਣੀਆਂ ਹੋਣ ਤੇ ਆਪਾਂ ਟਿਕਾ ਕੇ ਵੇਚ ਕੇ ਨਫਾ ਲਈਏ ਵੱਧ, ਕਿਉਂਕਿ ਅਸੀਂ ਲੈਨੇ ਮੁਨਾਫਾ ਥੋੜਾ, ਕਿਉਂਕਿ ਤਾਂ ਹੀ ਸਾਡੇ ਕੋਲ ਵੇਚਣ ਵਾਲੇ ਬੰਦੇ ਆਉਂਦੇ ਆ।
ਜੀ ਬਾਈ, ਜੀ ਬਾਈ। ਹਾਂ, ਉਹਨਾਂ ਨੂੰ ਵੀ ਕੁਛ ਨਾ ਕੁਛ ਦੇ ਜਾਂਦੇ ਨੇ ਵੀ 2-4 ਦਿਨ
ਕੁਛ ਨਾ ਬਾਕੀ ਜਿਹੜਾ ਭਰਾ ਥੋੜੀ ਜਿਹੀ ਕੱਚੀ ਗਾਂ ਜਾ ਕੇ ਸਾਂਭ ਲੈਂਦਾ, ਉਹਨੂੰ ਤਾਂ ਕਮਾਈ ਕਮਾਈ ਆ, ਆਪਾਂ ਨੂੰ ਮਿਲਦੀ ਆ।
ਉਹ ਤਾਂ ਕਮਾਈ ਕਮਾਈ ਹੈ ਬਿਲਕੁਲ ਬਾਈ ਹਨਾ, ਉਹਨੇ ਆਪਦਾ ਧਿਆਨ ਰੱਖ ਲੈਣਾ।
ਆਹ ਚੱਕਰ ਆ ਵੀਰੇ। ਹਾਂਜੀ ਹਾਂਜੀ।
ਤੇ ਗੋਰੇ ਬਾਈ ਇਹਦੇ ਵੀ ਬਾਰੇ ਵੀ ਆਪਾਂ ਹਨਾ ਥਣਾਂ ਥੁਣਾਂ ਬਾਰੇ ਸਾਰਾ ਕੁਝ ਬੋਲਤਾ ਜੀ।
ਥਣਾਂ ਦੋਨਾਂ ਦੀਆਂ ਓਕੇ ਵੀਰੇ ਸਾਰੀਆਂ ਮੰਨ ਲਓ।
ਤੇ ਗੋਰੇ ਬਾਈ ਹੁਣ ਆ ਜਾਈਏ ਆਪਾਂ ਚੌਥੇ ਨੰਬਰ ਵਾਲੀ ਦੇ ਹਨਾ ਬਾਈ, ਇਹਦੀ ਵੱਛੀ ਦੀ ਬਾਈ ਕੀ ਡਿਟੇਲ ਆ?
4 ਨੰਬਰ। ਹਾਂਜੀ ਹਾਂਜੀ। ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, 15 ਦਿਨ ਬਾਕੀ ਆ ਵੀਰੇ ਇਹਦੇ।
ਠੀਕ ਆ ਬਾਈ।
ਠੀਕ ਆ, ਲਾਲ ਡੱਬੀ ਵੱਛੀ ਆ, ਇਹਨੂੰ ਕੋਈ ਐਰ ਸ਼ਹਿਰ ਮੰਨ ਲਵੇ ਹਨਾ, ਇਹਨੂੰ ਜਰਸੀ ਮੰਨ ਲਵੇ, ਆਪਾਂ ਨੀ ਕੁਝ ਵੀ ਕਹਿੰਦੇ ਗੇ ਹਨਾ, ਪਰ ਸੋਹਣੀ ਸੁਨੱਖੀ ਬਹੁਤ ਆ।
ਜੀ ਬਾਈ, ਜੀ ਬਾਈ, ਜੀ ਬਾਈ ਹਨਾ, ਸਹੀ ਗੱਲ ਆ ਬਾਈ।
ਹਾਂਜੀ।
ਤੇ ਗੋਰੇ ਕੀ ਮੁੱਲ ਕਰਾਂਗੇ ਇਹਦਾ? ਦੁੱਧ ਕਿੰਨਾ ਦੱਸਿਆ ਮਾਲਕਾਂ ਨੇ?
ਇਹਦਾ 14 ਤੋਂ 15 ਵੀਰੇ, ਵੱਛੀ ਦੀ ਕੁਆਲਿਟੀ ਬਹੁਤ ਆ ਤੇ ਰੇਟ ਵੀਰੇ ਇਹਦਾ ਅੱਜ ਦਾ ਹੋਊਗਾ ਜਿਹੜਾ 42,000 ਚੋਂ ਮਾਨਤਾਨ।
42,000 ਚੋਂ।
ਹਾਂਜੀ।
ਤੇ ਇਹ ਊਂ ਮੇਰੇ ਹਿਸਾਬ ਨਾਲ ਕੱਚੀ ਪਈ ਆ ਜੇ ਬਾਈ ਹਨਾ।
ਇਹਦੇ 15 ਦਿਨ ਪਏ ਵੀਰੇ। ਹਾਂਜੀ
ਦਿਨ ਬਾਈ ਕਹਿੰਦਾ ਹਲੇ ਜੇ 15 ਪਿਆ। ਬਾਕੀ ਤੁਸੀਂ ਫੇਸ ਕੁਆਲਿਟੀ ਦੇਖੋ ਗੋਰੇ, ਆ ਉਹੀ ਗੱਲ ਆ ਗਈ ਬਾਈ ਹਨਾ, ਇਹਨੂੰ ਕੋਈ ਸਾਂਭ ਲੇ 15 ਦਿਨ ਕੋਈ ਇਹਨੂੰ ਹਨਾ, ਹਾਂ ਕੋਈ ਵਿਟਾਮਿਨ ਐਚ ਉਚ ਦੇ ਕੇ ਚਮਕ ਚਮਕ ਹੋਰ ਵਧਾ ਦੇ ਇਹਦੀ ਬੱਚੀ ਦੀ ਕਿ ਨਹੀਂ?
ਹਾਂਜੀ। ਵੀਰੇ ਸੌਖੀ 50-52 ਹਜ਼ਾਰ ਦੀ ਵੱਛੀ ਵਿਕ ਜੂ। ਇੱਕ ਗੱਟਾ ਉਹਨੇ ਦਿਨਾਂ ਚ ਟ੍ਰਾਂਜੈਕਸ਼ਨ ਦਾ ਖਵਾ ਦੇਵੇ ਤੇ ਬੱਚੀ ਹੋਰ ਹੀ ਕੁਛ ਬਣ ਜੂਗੀ।
ਹਾਂ ਬਿਲਕੁਲ ਹਨਾ ਬਾਈ, ਹਾਂ ਬਿਲਕੁਲ ਹਨਾ।
ਬਾਕੀ ਸੋਹਣੀ ਸਾਣੀ ਦਾ ਅਲੱਗ ਹੀ ਹੈ ਵੀਰੇ ਇੱਕ ਚੀਜ਼ ਮੰਨ ਲਾ।
ਆਹ ਤੁਸੀਂ ਦੇਖੋ ਕੀ ਮੁੱਲ ਕਿਤੇ ਗੋਰੇ ਇਹਦਾ ਪੈਦਾ 42 ਚੋਂ ਮਾਨਦਾਨ ਹਨਾ।
ਹਾਂਜੀ। ਇਹਦਾ 42 ਚੋਂ ਮਾਨਤਾਨ ਵੀਰੇ, ਬੂਥੀ ਬਾਤੀ ਦੇਖ ਬੱਚੀ ਦੀ
ਬਾਕੀ ਤੁਸੀਂ ਫੇਸ ਕੁਆਲਿਟੀ ਦੇਖੋ। ਬਾਕੀ ਮੈਂ ਕਹਿੰਦਾ ਵੀ ਕੋਈ ਵੀ ਐ ਨਹੀਂ ਕੋਈ ਡਿੱਗ ਜੂ ਡਿੱਗ ਜੂ ਜੇ ਕਰਦੀ ਹੈ ਕਿ ਨਹੀਂ ਸਾਰੀਆਂ।
ਵੀਰੇ। ਜਵਾਨੀ ਵਾਲੀਆਂ ਇਹ ਕਿਹੜਾ ਗਾਈਆਂ ਟਾਈਪ ਆ ਵੀ ਪੰਜਵੇਂ ਪੰਜਵੇਂ ਛੇਵੇਂ ਸੂਏ ਆ, ਪਹਿਲਾਂ ਮੰਨ ਲਾ ਦੂਜੇ ਦੂਜੇ ਸੂਏ ਬੱਚੀਆਂ।
ਹਾਂ ਬਿਲਕੁਲ ਹਨਾ ਬਾਈ, ਬਿਲਕੁਲ ਹਨਾ ਬਾਈ। ਆਹ ਤੁਸੀਂ ਦੇਖੋ ਤੁਸੀਂ, ਤੇ ਇਹਦਾ ਬਾਈ ਕਹਿੰਦਾ ਵੀ ਅੱਜ ਕੱਚੀ ਕੱਚੀ ਦਾ ਹਨਾ 42000 ਚੋਂ ਮਾਣ ਤਾਣ ਹੋ ਜਾਊਗਾ ਕਿ ਨਹੀਂ?
ਹਾਂਜੀ। ਹਾਂਜੀ।
ਕੋਈ ਸੱਜਣ ਆਊਗਾ, ਉਹਨੂੰ ਖੁਸ਼ ਕਰਕੇ ਤੋਰਨਗੇ।
ਹਾਂਜੀ।
ਕਿਉਂਕਿ ਜੇ ਤੁਸੀਂ ਲਾ ਲਓ ਸਾਹਿਬ, ਜੇ ਸਵੇਰ ਦੀਆਂ ਚਾਰ ਗਾਈਆਂ ਗੋਰੇ ਚਲੀਆਂ ਗਈਆਂ ਤੇ ਉਹ ਬੰਦੇ ਖੁਸ਼ ਹੋ ਕੇ ਲੈ ਕੇ ਗਏ ਹੋਣਗੇ ਕਿ ਨਹੀਂ?
ਬਿਲਕੁਲ ਬਿਲਕੁਲ ਵੀਰੇ, ਮੰਨ ਲਾ ਆਪਣੇ ਕੋਲ ਦੂਰੋਂ ਦੂਰੋਂ ਗਾਹਕ ਆਉਂਦਾ, ਆਪਣਾ ਕੋਸ਼ਿਸ਼ ਹੁੰਦੀ ਵੀ ਗਾਹਕ ਮੁੜੇ ਨਾ ਵੀਰੇ, ਹਨਾ?
ਬਿਲਕੁਲ ਹਨਾ ਬਾਈ।
ਵੀ ਜਾਇਜ਼ ਰੇਟ ਕਰੋ।
ਬਿਲਕੁਲ ਹਨਾ ਬਾਈ।
ਗਾਹਕ ਨੂੰ ਵਾਪਸ ਨਾ ਜਾਣਾ ਪਵੇ।
ਤੇ ਗੋਰੇ ਬਾਈ, ਉਸ ਤੋਂ ਅਗਲੀ ਤੇ ਆ ਜਾਈਏ ਬਾਈ, 5 ਨੰਬਰ ਵਾਲੀ ਤੇ।
5 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, 15 ਦਿਨ ਹੀ ਇਹਦੇ ਪਏ ਆ ਵੀਰੇ।
15 ਦਿਨ ਬਾਈ।
ਹਾਂ, ਇਹ ਬਾਕੀ ਕੋਈ 4 ਦਿਨ ਉੱਤੇ ਵੀ ਲਿਜਾ ਸਕਦੀ ਹੈ ਵੈੜ।
ਠੀਕ ਆ ਬਾਈ।
ਠੀਕ ਹੈ ਜੀ।
ਤੇ ਗੋਰੇ ਬਾਈ, ਮੇਰੇ ਹਿਸਾਬ ਨਾਲ ਜਾਨਵਰ ਆਪਣੇ ਸਾਰੇ ਹੀ ਦੂਜੇ ਦੂਜੇ ਸੂਏ ਹਨਾ ਬਾਈ?
ਹਾਂ ਵੀਰੇ, ਪਹਿਲਣ ਵੱਛੀਆਂ ਹੈਗੀਆਂ ਜੀ, ਇੱਕ ਦੋ ਵੈਗ ਗਈਆਂ।
ਠੀਕ ਹੈ ਬਾਈ।
ਹੁਣ ਮੰਨ ਲਓ ਦੂਜੇ ਸੂਏ ਵਾਲੀਆਂ ਵੈੜਾਂ।
ਦੂਜੇ ਸੂਏ ਵਾਲੀਆਂ ਹਨਾ।
ਹਾਂਜੀ।
ਤੇ ਇਹਦੀ ਬਾਈ ਕੀ ਦਿੱਤਾ ਮਾਲਕਾਂ ਨੇ ਦੱਸਿਆ ਇਹਦੀ ਡਿਟੇਲ ਪਹਿਲਾਂ?
ਇਹਦੀ ਵੀਰੇ 14 ਤੋਂ 15 ਕਿਲੋ ਦੁੱਧ ਦੱਸਿਆ ਵੱਛੀ ਦਾ, ਤੇ ਦਿਨ ਜਿਹੜੇ 15 ਤੋਂ 20 ਆ ਮੰਨ ਲਓ।
ਠੀਕ ਹੈ ਬਾਈ।
ਠੀਕ ਹੈ ਜੀ।
ਤੇ ਇਹਦਾ ਮੁੱਲ ਬਾਈ ਗੋਰੇ?
ਇਹਦਾ ਵੀਰੇ ਕੱਚੀ ਦਾ ਵੱਛੀ ਦਾ 40,000 ਚੋਂ ਮਾਣ ਤਾਨ ਕਰ ਦਾਂਗੇ ਵੀਰੇ।
40,000 ਚੋਂ ਮਾਣ ਤਾਨ ਹਨਾ। ਤੇ ਬਾਕੀ ਤੁਸੀਂ ਫੇਸ ਫੂਸ ਤੁਹਾਨੂੰ ਮੈਂ ਦਿਖਾ ਦਾਂ ਹਨਾ, ਤੁਸੀਂ ਫੇਸ ਕੁਆਲਿਟੀ ਦੇਖੋ।
ਬਾਹਲੀ ਜ਼ਿਆਦਾ ਕੁਆਲਿਟੀ ਵਾਲੀ ਵੱਛੀ ਹੈ ਵੀਰੇ, ਦੇਖ ਬੂਥੀ।
ਹਾਂ ਵੀ ਮੈਂ ਕਹਿੰਦਾ ਗੋਰੇ ਬਾਈ, ਜਿਹੜੇ ਹਿਸਾਬ ਨਾਲ ਆਪਣੇ ਮੁੱਲ ਆ ਹਨਾ, ਚਲੋ ਜਿਹੜੇ ਸੱਜਣ ਨੇ ਕੋਈ ਕਮੈਂਟ ਕਰੀ ਨਾ ਉਹਦੀ ਗੱਲ ਡਿਫਰੈਂਟ ਆ ਨਾ, ਬਟ ਰੀਜਨ ਕੀ ਆ ਬਾਈ, ਇੰਨੇ ਦੀ ਕੋਈ ਵੱਛੀ ਨਹੀਂ ਦਿੰਦਾ ਕਿ ਨਹੀਂ?
ਲੰਮੀ ਲੰਮੀ ਕੱਦ ਵਾਲੀ। ਹਾਂਜੀ। ਵੀਰੇ ਦਿੰਦਾ ਨਹੀਂ ਵੀਰੇ। ਹੁਣ ਮੰਨ ਕੇ ਚੱਲ ਤੁਸੀਂ ਆਪ ਹੀ ਸਿਆਣੇ ਆ ਨਾ, ਤੁਸੀਂ ਵੀ ਤੁਰੇ ਫਿਰਦੇ ਆ, ਬਾਕੀ ਜਿਹਨੇ ਕਹਿਣਾ ਵੀਰੇ ਉਹਨੇ ਕਹੀ ਜਾਣਾ ਹਨਾ, ਆਪਾਂ ਕਹਿੰਦਾ ਮੂੰਹ ਨਹੀਂ ਫੜ ਸਕਦੇ।
ਹਾਂ ਹਾਂ, ਉਹਨੇ ਕਹੀ ਜਾਣਾ ਹਨਾ। ਤੇ ਇਹਦਾ ਆਪਾਂ 40 ਚੋਂ ਕਹਿਣਾ ਮਾਣ ਤਾਨ ਬਾਈ, 40 ਚੋਂ ਮਾਣ ਤਾਨ ਹੋ ਜੂਗਾ ਹਨਾ।
ਇਹਦਾ 40 ਚੋਂ ਮਾਣ ਤਾਨ ਵੀਰੇ।
ਬੱਚੀ ਦੇਖੋ ਤੁਸੀਂ ਹਨਾ, ਬਾਕੀ ਫੇਸ ਫੂਸ ਦੀ ਕੁਆਲਿਟੀ
ਹਾਂਜੀ ਹਾਂਜੀ ਹਾਂਜੀ। ਬਹੁਤ ਸੋਹਣੇ ਥਣ ਥੂਣ ਲੱਗੇ ਵੀਰੇ, ਮੰਨ ਲਾ ਵੱਛੀ ਝੋਲੀ ਝਾਲੀ ਸੋਹਣੀ ਬਣਾਊਗੀ।
ਬਿਲਕੁਲ ਹਨਾ। ਤੁਸੀਂ ਫੇਸ ਕੁਆਲਿਟੀ ਦੇਖੋ ਯਾਰ ਇਹਦੀ ਕਰਮ ਵਾਲੀ ਦੀ ਹਨਾ।
ਹਾਂਜੀ,
ਤੇ ਜਦੋਂ ਜਦੋਂ ਗੋਰੇ ਜਦੋਂ ਬਾਈ ਸੂਗੀ, ਇਹ ਵੀ ਕੁਛ ਨਾ ਕੁਛ ਬਣ ਕੇ ਸੂਗੀ ਬਾਈ ਕਿ ਨਹੀਂ?
ਲੰਮੀ ਲੰਮੀ ਪੂਰੀ ਵੀਰੇ। ਵੀਰੇ ਜਿੱਦਣ ਲੇਵਾ ਤਿਆਰ ਹੋ ਗਿਆ, ਕਿਹਨੇ 40 ਦੀ, ਆਪ ਨੂੰ ਘਰ ਵਾਲਾ ਵੀ ਨਹੀਂ 40 ਦੀ ਦਿੰਦਾ,
ਫੇਰ ਤਾਂ ਕਿਸੇ ਦੇ ਘਰੇ ਵੀ ਜਾ ਵੜੋ, ਅਗਲਾ ਕਹਿੰਦਾ ਬਈ ਨਹੀਂ ਬਈ ਇੰਨੇ ਦੀ ਦੇਣੀ ਹੈ ਕਿ ਨਹੀਂ?
ਕੋਈ ਨਹੀਂ ਦਿੰਦਾ ਵੀਰੇ ਹਨਾ।
ਤੇ ਫਿਰ ਘਰ ਵਾਲਾ ਵੀ ਨਹੀਂ ਦਿੰਦਾ ਬਿਲਕੁਲ ਬਾਈ।
ਹਾਂਜੀ
ਤੇ ਇਹਦੇ ਚ ਗੋਰੇ ਇੱਕ ਆਪਾਂ ਅੱਗੇ ਵੀ ਬੋਲਿਆ ਸੀ ਹਨਾ ਵੀ ਆਪਣੇ ਕੋਲ ਕੱਚੀਆਂ ਥੋੜੀਆਂ ਜਿਹੀਆਂ ਤਾਂ ਹੁੰਦੀਆਂ ਵੀ ਕਿਸੇ ਜਾਨਵਰ ਨੂੰ ਟਰਾਂਸਪੋਰਟ 'ਚ ਦਿੱਕਤ ਨਾ ਆਵੇ ਹਨਾ।
ਵੀਰੇ, ਉਹ ਚ ਸੌਖਾ ਹੋ ਜਾਂਦਾ, ਮੰਨ ਲਓ ਪਸ਼ੂ ਨਾ ਐਡਜਸਟ ਕਰ ਜਾਂਦਾ ਉਦੋਂ ਤੱਕ ਜੇ ਥੋੜੇ ਦਿਨ ਕੱਢਦਾ।
ਹਾਂ,
ਜਿਹੜਾ ਪਸ਼ੂ ਜ਼ਿਆਦਾ ਤਿਆਰ ਆ ਉਹ ਵੀ ਕਈ ਵਾਰ ਹਨਾ ਵੀ ਦਿੱਕਤ ਆ ਜਾਂਦੀ ਉਹ ਚੀਜ਼।
ਦਿੱਕਤ ਆ ਜਾਂਦੀ ਉਹਦੇ ਹਨਾ ਥਣ ਭਾਂਡੇ ਨੂੰ।
ਹਾਂਜੀ ਹਾਂਜੀ
ਤੇ ਬਈ ਗੋਰੇ ਆਪਾਂ ਆ ਜਾਈਏ ਲਾਸਟ ਵਾਲੀ ਹਨਾ। ਤੇ ਇਹ ਮੈਂ ਦਰਸ਼ਕ ਵੀਰੋ ਪਹਿਲਾਂ ਹੀ ਦੱਸ ਦੂੰਗਾ, ਕੋਈ ਬੰਦਾ ਆ ਕੇ ਬਾਅਦ ਚ ਕਹੇ ਬਾਈ ਇਹਦਾ ਕੱਦ ਛੋਟਾ ਹਨਾ, ਇਹ ਚੀਜ਼ ਆਪਾਂ ਪਹਿਲਾਂ ਹੀ ਦਿਖਾ ਦਈਏ।
ਹਾਂਜੀ ਵੀਰੇ। ਹਾਂਜੀ ਹਾਂਜੀ।
ਆਹ ਜਿਹੜੀਆਂ ਚਾਰੇ ਪਹਿਲੇ ਲਾਈਨ ਤੇ ਪੰਜਵੀਂ ਦਿਖਾਈ ਆ, ਇਹ ਸਾਰੀਆਂ ਇੱਕੋ ਕੱਦ ਦੀਆਂ ਏ। ਕਿਉਂਕਿ ਗੋਰੇ ਕਈ ਵਾਰੀ ਬੰਦਾ ਬਾਅਦ ਚ ਆ ਕੇ ਕਹੀ ਜਾਂਦਾ ਬਾਈ ਇਹ ਨਿੱਕੀਆਂ ਜਾਂ ਕੁਛ ਮਰਜੀ ਆ, ਉਹ ਆਪਾਂ ਕੈਮਰੇ 'ਚ ਦਿਖਾ ਦਿੰਗਾ ਹਨਾ।
ਬਿਲਕੁਲ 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 ਵੀਰੇ, ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਇਹ ਵੱਛੀ ਦਾ ਇਹਨਾਂ ਨਾਲੋਂ ਕੱਦ ਦਾ ਫਰਕ ਹੈ, ਆਪਾਂ ਦੱਸਦਾ ਹਨਾ ਬਾਈ।
ਬਿਲਕੁਲ ਜੀ।
ਤੇ ਗੋਰੇ ਇਹਦੀ ਬਾਈ ਕੀ ਡਿਟੇਲ ਆ ਬਾਈ ਇਹਦੀ?
ਇਹ ਬੈੜ ਨੇ ਦੂਜੇ ਸੂਏ ਸੂਣਾ ਵੀਰੇ, 10 ਤੋਂ 11 ਕਿਲੋ ਦੁੱਧ ਦੱਸਿਆ ਮਾਲਕ ਨੇ ਪਿਛਲੇ ਸੂਏ ਦਾ।
ਠੀਕ ਆ, ਠੀਕ ਆ ਬਾਈ,
ਦਿਨ ਇਹ ਲਊਗੀ ਵੀਰੇ ਬਸ ਆ 2 ਲੈ ਜੇ 4 ਲੈ ਜੇ, ਤਿਆਰ ਹੀ ਆ ਵੱਛੀ ਮੰਨ ਲਓ, ਤੇ ਹਾਈਟ ਮੀਡੀਅਮ ਆ ਵੀਰੇ ਹਨਾ।
ਠੀਕ ਆ, ਠੀਕ ਆ ਗੋਰੇ ਬਾਈ, ਮੀਡੀਅਮ ਹਾਈਟ ਆ ਬਾਈ। ਤੇ ਗੋਰੇ ਇਹਦਾ ਮੁੱਲ ਕੀ ਕਰਾਂਗੇ ਆਪਾਂ ਬਾਈ?
ਹਾਂਜੀ, ਇਹਦਾ 35 ਚੋਂ ਮਾਣ ਤਾਨ ਕਰ ਦੇਣਾ ਵੀਰੇ।
35,000 ਚੋਂ।
ਹਾਂਜੀ
ਬਸ ਠੀਕ ਆ ਨਾ ਬਾਈ। ਤੇ ਇਹ ਚੀਜ਼ ਦੱਸਣ ਦਾ ਗੋਰੇ ਫਰਜ਼ ਇਹ ਬਣਦਾ ਏ, ਕਈ ਵਾਰੀ ਅਗਲਾ ਆ ਕੇ ਇੱਥੇ ਆ ਕੇ ਅਗਲਾ ਕਹਿੰਦਾ ਬਾਈ ਤੁਸੀਂ ਜ਼ੂਮ ਕਰਕੇ ਬਣਾਤੀ, ਕਿਉਂਕਿ ਆਪਾਂ ਕੋਈ ਛੇੜਿਆ ਨਹੀਂ, ਆਪਾਂ ਜਿੱਦਾਂ ਦਾ ਜਾਨਵਰ ਉਦਾਂ ਦਾ ਦਿਖਾਤਾ, ਫਿਰ ਉਦਾਂ ਦਾ ਇਹਦਾ ਮੁੱਲ ਵੀ ਬਾਈ ਜਾਇਜ਼ ਹੋ ਗਿਆ ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਤੇ ਗੋਰੇ ਇਹਦਾ ਆਪਾਂ ਮੁੱਲ ਕੀ ਦੱਸਿਆ ਬਾਈ ਇਹਦਾ?
ਇਹਦਾ ਵੀਰੇ 35,000 ਚੋਂ ਮਾਣ ਤਾਨ ਨਾ।
35,000 ਚੋਂ ਮਾਨਤਾਨ ਹੈ।
ਬੱਚੀ ਰਾਜੀ ਰੂਜੀ ਬਹੁਤ ਆ ਵੀਰੇ, ਥਣ ਬਹੁਤ ਚੰਗੇ ਲੱਗੇ ਆ।
ਥਣ ਵੀ ਬਾਕੀ ਫੇਸ ਫੂਸ ਕੁਆਲਿਟੀ ਪੂਰੀ ਹੈ ਜੇ ਆਪਾਂ ਕਹਿ ਦਈਏ ਹਨਾ, ਹਾਈਟ ਛੋਟੀ ਹੈ ਹਨਾ।
ਹਾਂਜੀ, ਸਿਰਫ ਇੱਕ ਹਾਈਟ ਹੀ ਛੋਟੀ ਆ ਵੀਰੇ ਹਨਾ, ਤੇ ਭਾਅ ਵੀ ਤੋਂ
ਤੇ ਬਾਈ ਗੋਰੇ ਉਹਦੇ 'ਚ ਭਾਅ ਦਾ ਵੀ ਫਰਕ ਆ, ਬਾਕੀ ਉਹਦੇ 'ਚ ਆਇਆ ਬਾਈ ਇਹਦੀ ਸੇਵਾ ਵੀ ਘੱਟ ਹੀ ਹੋਣੀ ਆ
ਬਿਲਕੁਲ ਜੀ ਵੀਰੇ, ਛੋਟੀ ਜਿਹਨੇ ਛੋਟੇ ਪਰਿਵਾਰ ਨੂੰ ਵਧੀਆ, ਜਿਹਨੇ 10 ਕਿਲੋ ਦੁੱਧ ਪੀਣਾ ਨਾ।
ਛੋਟੇ ਪਰਿਵਾਰ ਨੂੰ। ਬਾਕੀ ਜੇ ਜਾਨਵਰ ਦਾ ਕੱਦ ਮੀਡੀਅਮ ਆ ਤੇ ਉਹਨੇ ਖੁਰਾਕ ਵੀ ਓਨੀ ਕੁ ਖਾਣੀ ਆ, ਓਨੀ ਕੁ ਜਗ੍ਹਾ ਵੀ ਓਨੀ ਕੁ ਐਡਜਸਟ ਕਰਨੀ ਆ ਕਿ ਨਹੀਂ?
ਬਿਲਕੁਲ ਬਿਲਕੁਲ ਵੀਰੇ।
ਤੇ ਬਾਕੀ ਬੰਨ੍ਹ ਲੈਣ ਦੋ ਬਾਈ ਨੂੰ ਤੇ ਫਿਰ ਆਪਾਂ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਾਂਗੇ।
ਹਨਾ, ਪਲੀ ਆ ਵੀਰੇ ਵਜਨ ਦੀ। ਬਾਕੀ ਮੰਨ ਲਓ ਵੀ ਉਹਨਾਂ ਵੀਰੇ ਭਾਅ ਵੀ ਛੋਟਾ ਹਨਾ।
ਬਿਲਕੁਲ ਹਨਾ ਬਾਈ।
ਛੋਟੇ ਪਰਿਵਾਰ ਨੂੰ ਵਧੀਆ ਵੀਰੇ।
ਬਿਲਕੁਲ ਹਨਾ ਬਾਈ। ਤੇ ਜਿਵੇਂ ਜਿਵੇਂ ਮੇਰੇ ਹਿਸਾਬ ਨਾਲ ਤਿਆਰੀ ਚ ਆਈ ਜਾਊਗੀ, ਇਹਨੇ ਹੋਰ ਬਣ ਜਾਣਾ ਹਨਾ।
ਵੀਰੇ, ਲੇਵਾ ਤਾਂ ਜੇ ਬਣਾਉਣਾ ਹੀ ਬਣਾਉਣਾ, ਆਪਾਂ ਨੂੰ ਵੀ ਪਤਾ ਹਨਾ।
ਬਿਲਕੁਲ ਹਨਾ। ਇਹਦਾ ਆਪਾਂ 35 ਚੋਂ ਗੋਰੇ ਦੱਸ ਹੀ ਦੇ ਬਾਈ, ਕਿੰਨਾ ਕੁ ਮਾਣ ਹੋ ਜਾਊਗਾ ਫਿਰ, ਬੰਦਾ ਕੋਈ ਵੀ ਆ ਜਾਂਦਾ ਹਨਾ।
ਵੀਰੇ, ਜੈਸ ਨੋ ਹੀ ਮੰਨ ਲਓ।
ਹਾਂ।
33,000 ਦੀ ਵੱਛੀ।
ਬਸ 33,000 ਦੀ ਲਵੀ, ਇਦੂੰ ਗਾਂਹ ਕੋਈ ਸੱਜਣ ਇਹ ਨਾ ਕਹਿ ਦੇਵੇ ਹਨਾ।
ਹਾਂਜੀ, ਹਾਂਜੀ।
ਕਿਉਂਕਿ ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਤਾ ਵੀ ਇਹਦੇ ਚ ਗੋਰਾ ਕਹਿੰਦਾ ਆਪਾਂ ਮਾਣ ਤਾਣ ਦੱਸ ਹੀ ਦਿੱਤਾ ਹਨਾ ਵੱਛੀ ਦਾ, ਕਿਉਂਕਿ ਇਹਦੀ ਹਾਈਟ ਵੀ ਮੀਡੀਅਮ ਆ ਤੇ ਦੁੱਧ ਵੀ ਬਾਈ ਨੇ ਦੱਸਤਾ ਹਨਾ।
ਬਿਲਕੁਲ।
ਤੇ ਆਪਾਂ ਹੁਣ ਗੋਰੇ ਆਪਣਾ ਨਾ ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਤੇ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ, ਉਹਨੂੰ ਥੋੜਾ ਜਿਹਾ ਸੌਖਾ ਹੋ ਜਾਵੇ ਬਾਈ।
ਲੋਕੇਸ਼ਨ ਵੀਰੇ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਤਹਿਸੀਲ ਜੀਰਾ ਪੈਂਦੀ, ਜ਼ਿਲ੍ਹਾ ਫਿਰੋਜ਼ਪੁਰ ਆ। ਪਰ ਸਾਨੂੰ ਫਿਰੋਜ਼ਪੁਰ ਪੈਂਦਾ ਦੂਰ 40 ਕਿਲੋਮੀਟਰ ਆ, ਮੋਗੇ ਦੇ ਅਸੀਂ ਜਮਾਂ ਨਾਲ ਆ। ਕਈ ਭਰਾ ਕਹਿੰਦੇ ਫਿਰੋਜ਼ਪੁਰ ਕੋਲ ਨਾ ਹੋਵੇ।
ਜੀ ਬਾਈ।
ਵੀ ਜੀਰਾ ਸਾਨੂੰ 5 ਆ, ਮੋਗਾ ਸਾਨੂੰ 20 ਆ ਵੀਰੇ, ਤਲਵੰਡੀ ਭਾਈ ਵੀ ਸਾਨੂੰ 20 ਕਿਲੋਮੀਟਰ ਵਾਟ ਆ।
ਠੀਕ ਹੈ ਬਾਈ।
ਹਾਂਜੀ।
ਤੇ ਗੋਰੇ ਨੰਬਰ ਬਾਈ ਆਪਣਾ?
97812 30900 ਜੀ।
ਤੇ ਉਹ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂਜੀ।
ਹੋਰ ਕਿਸੇ ਵੀ ਜਾਨਵਰ ਬਾਰੇ, ਕਿਉਂਕਿ ਬਾਈ ਨੇ ਸਟਾਰਟਿੰਗ ਦੇ ਵਿੱਚ ਇਹ ਗੱਲ ਕਹੀ ਹੈ ਬਾਈ, ਆਪਣੀ ਥਣਾਂ ਥੁਣਾਂ ਵੱਲੋਂ, ਤੋਰੇ ਤਾਰੇ ਵੱਲੋਂ ਆਪਣੀਆਂ ਓਕੇ ਹੋਣਗੀਆਂ ਹਨਾ।
ਬਾਕੀ ਭਰਾ ਨੇ ਵੀਡੀਓ ਵੀਰੇ ਦੇਖ ਲੈਣੀ ਕਿਸੇ ਨੇ ਵੀ ਹਨਾ।
ਜੀ ਬਾਈ।
ਉਦਾਂ ਵੀ ਵੀਡੀਓ ਕਾਲ ਲਾ ਕੇ ਜਾਨਵਰ ਦੇਖਣਾ ਦੇਖ ਸਕਦਾ।
ਦੇਖ ਸਕਦਾ ਬਾਈ।
ਉਸ ਤੋਂ ਬਾਅਦ ਲਾਂਭਾ ਨਹੀਂ ਲੈਣਾ।
ਲਾਂਭਾ ਨਹੀਂ ਲੈਣਾ, ਹਾਂ। ਇਹ ਗੱਲ ਬਾਈ ਕਿਉਂਕਿ ਬੈਸਟ ਆ, ਕਿਉਂਕਿ ਬਾਅਦ ਚ ਬਾਈ ਇਹਨਾਂ 'ਚ ਬਾਈ ਕੱਢਣ ਪਾਉਣ ਨੂੰ ਵੀ ਹੈ ਨਹੀਂ, ਜੇ ਮੁੱਲ ਵੀ ਇਹਨਾਂ ਦੇ ਓਨੇ ਓਨੇ ਹੀ ਆ।
ਵੀਰੇ ਮੰਨ ਕੇ ਚੱਲ ਹੁਣ ਜੇ ਆਪਾਂ 40-40 ਹਜ਼ਾਰ ਦੀ ਵਹਿੜ ਕਹਿੰਦੇ ਆ, ਇਹ ਤਾਂ ਨਹੀਂ ਉਹਨਾਂ ਚ 10-10 ਹਜ਼ਾਰ ਕਮਾਈ, ਸਾਨੂੰ 30-30 ਦੀ ਕਹਿੰਦੇ ਰੁਪਈਆ ਦਾ ਕਰਾਉਣਾ ਕਮਾਉਣਾ ਵਿੱਚੋਂ 2500, 3000, 2000 ਕਿਸੇ ਚੋਂ, ਠੀਕ ਆ। ਮੁੜ ਕੇ ਅਗਲਾ ਕਹੇ ਯਾਰ ਇਹ ਠੱਗ ਆ, ਇਹ ਆਏਂ ਆ, ਫਿਰ ਉਹਦਾ ਮਨ ਦੁਖੀ ਹੋ ਜਾਂਦਾ।
ਉਹ ਮਨ ਦੁਖੀ ਹੁੰਦਾ ਹਨਾ। ਤੇ ਗੋਰੇ ਬਾਈ ਉਹ ਇੱਕ ਚੀਜ਼ ਹੋਰ, ਜੇ ਕੋਈ ਸੱਜਣ ਜੋੜਾ ਕਰ ਲਵੇ ਕੋਈ, ਉਹਦੇ ਨਾਲ ਹੋ ਜਾਂਦਾ ਮਾੜਾ ਮਾੜਾ?
ਫੇਰ ਬਾਈ ਥੋੜਾ ਘਣਾ ਵੱਧ, ਮੰਨ ਲਓ ਮਾਣ ਵੱਧ ਹੋ ਜਾਊਗਾ, ਬਾਕੀ ਰੇਟ ਪਹਿਲਾਂ ਹੀ ਜਾਇਜ਼ ਆ।
ਬਾਕੀ ਰੇਟ ਜਾਇਜ਼ ਆ ਹਨਾ। ਬਾਕੀ ਉਹਦੇ 'ਚ ਤਾਂ ਮੈਂ ਕਹਿੰਦਾ ਮਾਣ ਇਹੀ ਹੋ ਜਾਣਾ ਬਾਈ, ਜਦੋਂ ਜੋੜਾ ਲੈ ਲਿਆ ਤੇ ਉਹਨੂੰ ਗੱਡੀ ਦਾ ਕਿਰਾਇਆ ਹੀ ਅੱਧਾ ਰਹਿ ਗਿਆ। ਉਹ ਛੋੜ ਹੀ ਹੋ ਗਈ ਉਹਦੀ ਕਿ ਨਹੀਂ?
ਉਹ ਵੀ ਫਾਇਦਾ ਹੀ
ਜੇ ਇੱਕ ਵੀ ਵੱਛੀ ਤੇ ਓਨਾ ਕਿਰਾਇਆ ਪੈਣਾ ਤੇ ਦੋਵਾਂ
ਤੇ ਪੈਣਾ। ਜੇ 2000 ਗੱਡੀ ਤੇ ਜਾਂਦੀ ਵੀਰੇ, ਇੱਕ ਤੇ ਵੀ ਦੋ ਪੈਣਾ।
ਹਾਂ, ਵੀ ਉਹ 1000 ਰੁਪਏ ਇੱਕ ਦੀ ਛੋੜ ਹੀ ਹੋ ਗਈ ਸਮਝ ਲਓ ਹਨਾ।
1000 ਵੰਡਿਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਗੋਰੇ ਹੋਣਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਰੇਟ ਮੇਰੇ ਹਿਸਾਬ ਨਾਲ ਬਿਲਕੁਲ ਬਾਈ ਨੇ ਖਿੱਚ ਕੇ ਜੇ ਜਾਇਜ਼ ਜੇ ਕਰਤੇ ਆ, ਤੇ ਬਾਈ ਕਹਿੰਦਾ ਆਪਾਂ ਨੂੰ ਉਹੀ ਸੱਜਣ ਫੋਨ ਲਾਵੋ ਜਿਹਨੇ ਖਰੀਦਣੀ ਆ ਹਨਾ। ਤੇ ਬਾਕੀ ਜਿਹੜਾ ਕੋਈ ਅੰਗ ਭਾਂਡਾ ਥਣ ਥੁਣ ਆਪਾਂ ਜਿੰਨਾ ਕਿ ਵੀ ਆਪਾਂ ਆਪਣੀ ਸੋਝ ਬੁੱਝ ਆਪਾਂ ਦਿਖਾਤੇ ਆ, ਤੇ ਉੱਥੇ ਨਾ ਜਾ ਕੇ ਬਈ ਇਹ ਕਹੀਓ ਬਾਈ ਇਹ ਆਏਂ ਆ, ਕੱਦ ਛੋਟਾ ਏ, ਤੇ ਬਾਕੀ ਹੋਰ ਥਣਾਂ ਥੁਣਾਂ ਦੀ ਬਾਈ ਕਹਿੰਦਾ ਆਪਣੀ ਤਸੱਲੀ ਆ ਨਾ।
ਬਾਕੀ ਵੀਡੀਓ ਕਾਲ ਲਾ ਕੇ ਵੀਰੇ ਤਸੱਲੀ ਕਰ ਲਵੇ।
ਤਸੱਲੀ ਕਰ ਲਓ ਹਨਾ ਬਾਈ, ਅਗਲੇ ਨੇ ਰੁਪਈਏ ਲਾਉਣਾ, ਐਡਾ ਵੀ ਨਹੀਂ ਆਪਾਂ ਨੂੰ ਕੋਈ ਹੈਗਾ ਹਨਾ। ਯਾਰ ਬਾਅਦ ਚ ਬੰਦੇ ਨੂੰ ਲਾਂਭਾ ਦੇਣ ਨਾਲੋਂ ਪਹਿਲਾਂ ਆਪਦੀ ਤਸੱਲੀ ਕਰਨੀ ਬਹੁਤ।
ਇਹ ਚ ਕਿਹੜਾ ਵੀਰੇ ਲੁੱਟ ਮੱਚੀ ਆ ਵੀ ਪਤਾ ਨਹੀਂ ਆਪਾਂ ਲੱਖਾਂ ਰੁਪਈਆ ਕਮਾਉਣਾ, ਕਮਾਈ ਤਾਂ ਉਹੀ ਆ ਨਾ।
ਬਿਲਕੁਲ ਹਨਾ ਬਾਈ।
ਅਗਲਾ ਤਸੱਲੀ ਕਰ ਲਵੇ, ਕੱਲ ਨੂੰ ਮਾੜਾ ਨਾ ਕਵੇ।
ਬਿਲਕੁਲ ਹਨਾ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਤਸੱਲੀ ਪਰਖ ਕਰਨੀ ਹੈ, ਬਾਈ ਨੂੰ ਫੋਨ ਲਾ ਕੇ ਕਰ ਲੈਣਾ ਹੈ। ਜਿਉਂਦੇ ਵੱਸਦੇ ਰਹੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ।